ਅਸੀਂ ਅੱਜ ਇੱਕ ਵਧੀਆ ਜਿਹੀ ਨਮਕੀਨ ਤਿਆਰ ਕਰਾਂਗੇ। ਚਿਰਵੜਿਆਂ ਦੀ ਨਮਕੀਨ ਬਣੇਗੀ, ਬਹੁਤ ਹੀ ਟੇਸਟੀ ਤੇ ਬਹੁਤ ਹੀ ਵਧੀਆ। ਇਹ ਬਹੁਤ ਹੀ ਨਾ ਨਮਕ ਵਾਲੀ ਚੀਜ਼ ਹੁੰਦੀ ਹੈ ਤੇ ਬਹੁਤ ਖਾਣ ਦੇ ਹੱਕ ਵਿੱਚ ਬੜੀ ਵਧੀਆ ਹੁੰਦੀ ਹੈ। ਤੇ ਘਰ ਦੇ ਵਿੱਚ ਹੀ ਆਪਾਂ ਇਹਨੂੰ ਕਿਸ ਤਰ੍ਹਾਂ ਤਿਆਰ ਕਰਨਾ ਹੈ, ਅੱਜ ਮੈਂ ਤੁਹਾਨੂੰ ਵਿਖਾਉਂਦੀ ਹਾਂ। ਦੇਖੋ, ਨਮਕੀਨ ਮੈਂ ਤਿਆਰ ਕਰੂੰਗੀ, ਤੁਸੀਂ ਨਾ ਵੀਡੀਓ ਫੁੱਲ ਵੇਖਿਆ ਕਰੋ, ਫਿਰ ਤੁਹਾਨੂੰ ਪਤਾ ਲੱਗ ਸਕਦਾ ਹੈ ਕਿ ਨਮਕੀਨ ਜਿਹੜੀ ਆ ਕਿਵੇਂ ਤਿਆਰ ਹੋਈ ਹੈ। ਛੋਟੀਆਂ ਛੋਟੀਆਂ ਚੀਜ਼ਾਂ ਅਸੀਂ ਘਰ ਦੇ ਵਿੱਚ ਆਪੇ ਹੀ ਤਿਆਰ ਕਰ ਸਕਦੇ ਹਾਂ। ਨਮਕੀਨ ਤਿਆਰ ਕਰਨ ਵਾਸਤੇ ਮੈਂ ਇੱਕ ਕੜਾਹੀ ਲਈ ਅੱਜ ਤੇ ਇਹ ਚਿਰਵੜੇ ਲਏ ਮੈਂ ਤਿੰਨ ਸੌ ਗ੍ਰਾਮ। ਚਿਰਵੜਿਆਂ ਦਾ ਤੇ ਸਾਰਿਆਂ ਨੂੰ ਪਤਾ ਹੁੰਦਾ ਏ, ਚੌਲਾਂ ਤੋਂ ਬਣਦੇ ਨੇ ਜਿਹੜੇ ਲੋਹੜੀ ਦੇ ਟਾਈਮ 'ਤੇ ਖਾਧੇ ਜਾਂਦੇ ਨੇ। ਇਹ ਚਿਰਵੜਿਆਂ ਨੂੰ ਅਸੀਂ ਨਾ ਗਰਮ ਕੜਾਹੀ ਦੇ ਵਿੱਚ ਪਾ ਦਿੱਤਾ। ਦੇਖੋ, ਮੈਂ ਕੋਈ ਤੇਲ ਨਹੀਂ ਵਿੱਚ ਵਰਤਿਆ, ਕੁਛ ਨਹੀਂ, ਮਤਲਬ ਇਕੱਲੇ ਚਿਰਵੜੇ ਹੀ ਪਾਏ ਆ ਕੜਾਹੀ ਦੇ ਅੰਦਰ। ਉਹਨਾਂ ਨੂੰ ਮੈਂ ਨਾ ਗਰਮ ਕਰਾਂਗੀ। ਚਿਰਵੜਿਆਂ ਦੀ ਜੇ ਸਲਾਬ ਵਗੈਰਾ ਜਾਂ ਕੁਛ ਹੋਏਗਾ, ਥੋੜ੍ਹਾ ਬਹੁਤਾ ਸਿੱਲਣ ਹੋਏਗੀ ਤੇ ਦੂਰ ਹੋ ਜਾਏਗੀ। ਤੇ ਚਿਰਵੜੇ ਚੰਗੀ ਤਰ੍ਹਾਂ ਪਹਿਲਾਂ ਥਾਲੀ 'ਚ ਪਾ ਕੇ ਸਾਫ਼ ਕਰ ਲਏ ਸੀ ਤੇ ਫਿਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਸੇਕ ਲਵਾਉਣ ਵਾਸਤੇ ਕੜਾਹੀ ਦੇ ਵਿੱਚ ਪਾ ਦਿੱਤਾ ਏ। ਬਹੁਤਾ ਸੇਕ ਨਹੀਂ ਅਸੀਂ ਲਵਾਵਾਂਗੇ ਇਹਨੂੰ, ਦੋ ਤਿੰਨ ਮਿੰਟ ਦਾ ਸੇਕ ਲਵਾਵਾਂਗੇ ਬਸ, ਥੋੜ੍ਹੇ ਜਿਹੇ ਵਧੀਆ ਹੋ ਜਾਣ, ਕਰੰਚੀ ਜਿਹੇ ਬਣ ਜਾਣ ਬਸ, ਜ਼ਿਆਦਾ ਸੇਕ ਆਪਾਂ ਲਵਾਉਣਾ ਨਹੀਂ ਆ। ਤੇ ਹੁਣ ਇਹ ਚਿਰਵੜੇ ਸਾਡੇ ਜਿਹੜੇ ਆ ਤਿਆਰ ਹੋ ਗਏ ਨੇ। ਹੱਥ ਨਾਲ ਤੋੜ ਕੇ ਦੇਖਿਆ ਜਾ ਸਕਦਾ ਚਿਰਵੜੇ ਇੱਕ ਦਾਣੇ ਨੂੰ, ਜੇ ਦੋ ਪੀਸ ਵਧੀਆ ਹੋ ਰਹੇ ਨੇ ਤੇ ਸਮਝੋ ਵੀ ਚਿਰਵੜੇ ਤਿਆਰ ਹੋ ਗਏ ਨੇ। ਇਹ ਮੈਂ ਠੰਡੇ ਹੋਣ ਵਾਸਤੇ ਕੱਢ ਦਿੱਤੇ ਆ ਪਰਾਤ ਦੇ ਵਿੱਚ। ਹੁਣ ਥੋੜ੍ਹਾ ਜਿਹਾ ਰਿਫਾਇੰਡ ਤੇਲ ਪਾਉਂਗੀ ਮੈਂ ਕੜਾਹੀ ਦੇ ਵਿੱਚ, ਥੋੜ੍ਹਾ ਜਿਹਾ ਅੰਦਾਜ਼ੇ ਦੇ ਨਾਲ ਇਹ ਅੱਧੀ ਕੜਛੀ ਹੋਏਗੀ ਤੇਲ ਦੀ। ਹੁਣ ਆਹ ਮੂੰਗਫਲੀ ਦੀਆਂ ਗਿਰੀਆਂ ਮੇਰੇ ਕੋਲ ਇੱਕ ਕੌਲੀ ਗਿਰੀਆਂ ਦੀ ਆ, ਇਹ ਮੈਂ ਭੁੰਨ ਲਵਾਂਗੀ। ਉਸੇ ਤੇਲ ਦੇ ਵਿੱਚ ਭੁੰਨੂਗੀ ਜਿਹੜਾ ਤੇਲ ਮੈਂ ਕੜਾਹੀ ਦੇ ਵਿੱਚ ਪਾਇਆ ਏ। ਇਹ ਜਿਹੜੀ ਨਮਕੀਨ ਆ ਨਾ, ਇਹ ਘਰ ਦੀ ਬਣੀ ਬੱਚੇ ਬੜੀ ਖੁਸ਼ ਹੋ ਕੇ ਖਾਂਦੇ ਆ, ਨਾਲੇ ਅਸੀਂ ਆਪ ਵੀ ਚਾਹ ਦੇ ਨਾਲ ਖਾ ਸਕਦੇ ਹਾਂ। ਕਿਸੇ ਟਾਈਮ ਨਮਕ ਵਾਲੀ ਜਿਹੜੀ ਚੀਜ਼ ਆ ਉਹਨੂੰ ਦਿਲ ਕਰਦਾ ਏ ਤੇ ਆਪਾਂ ਸ਼ਾਮਾਂ ਦੀ ਚਾਹ ਨਾਲ ਇਹ ਚੀਜ਼ ਨੂੰ ਲੈ ਸਕਦੇ ਹਾਂ। ਤੇ ਘਰ ਦੇ ਵਿੱਚ ਹੀ ਵੇਖਿਓ ਕਿੰਨੀ ਵਧੀਆ ਇਹ ਨਾ ਨਮਕੀਨ ਤਿਆਰ ਹੋਏਗੀ। ਆ ਦੇਖੋ, ਘੱਟ ਗੈਸ ਕੀਤਾ ਮੈਂ ਥੋੜ੍ਹਾ ਜਿਹਾ ਤੇ ਉਹਦੇ ਹਿਸਾਬ ਨਾਲ ਗਿਰੀਆਂ ਜਿਹੜੀਆਂ ਉਨੀਆਂ ਭੁੰਨਣੀਆਂ ਜਿੰਨੀਆਂ ਕਿ ਨਾ ਬਹੁਤ ਜ਼ਿਆਦਾ ਆਪਾਂ ਜਿਹੜੀਆਂ ਗਿਰੀਆਂ ਉਹਨਾਂ ਨੂੰ ਲਾਲ ਨਹੀਂ ਕਰਨਾ, ਠੀਕ ਠੀਕ ਰੱਖਣਾ ਏ।
ਇੱਕ ਮਿੰਟ ਵਾਸਤੇ ਹੀ ਬਸ ਸੇਕ ਲਵਾਉਣਾ, ਇਹ ਤੇਲ ਗਰਮ ਹੈ, ਇੱਕ ਮਿੰਟ ਵਾਸਤੇ ਹੀ ਸੇਕ ਲਵਾਉਣਾ, ਜ਼ਿਆਦਾ ਸੇਕ ਨਹੀਂ ਲਵਾਉਣਾ। ਛਿੱਲੜ ਉੱਤੇ ਹੀ ਨੇ ਗਿਰੀਆਂ ਦੇ, ਉਹ ਵੀ ਆਪਾਂ ਨਹੀਂ ਲਾਹੁਣੇ, ਕਿਉਂਕਿ ਜਿਹੜੇ ਛਿੱਲੜ ਹੁੰਦੇ ਇਹਨਾਂ ਦਾ ਵੀ ਬੜਾ ਟੇਸਟ ਅਲੱਗ ਹੁੰਦਾ। ਜਿੱਦਾਂ ਹੀ ਬਾਜ਼ਾਰੋਂ ਨਮਕੀਨ ਬਣ ਕੇ ਆਉਂਦੀ ਹੈ ਅਤੇ ਆਪਾਂ ਪੈਸੇ ਖਰਚ ਕੇ ਲਿਆਉਂਦੇ ਹਾਂ, ਇਹ ਉਹਦੇ ਤੋਂ ਵੀ ਵਧੀਆ ਬਣ ਜਾਣੀ ਹੈ। ਅਤੇ ਹੁਣ ਇਹਨੂੰ ਆਪਾਂ ਬਾਹਰ ਕੱਢ ਲਵਾਂਗੇ ਗਿਰੀਆਂ ਨੂੰ। ਗਿਰੀਆਂ ਸਾਡੀਆਂ ਜਿਹੜੀਆਂ ਆ ਵਧੀਆ ਹੋ ਗਈਆਂ, ਤਿੜਕ ਗਈਆਂ ਨੇ। ਆ ਤੁਹਾਨੂੰ ਛਿੱਕੜਾਂ ਤੋਂ ਹੀ ਪਤਾ ਲੱਗ ਗਿਆ ਹੋਣਾ ਕਿ ਮਤਲਬ ਜਿਹੜੀ ਕੜਾਹੀ ਦੇ ਵਿੱਚ ਗਿਰੀਆਂ ਸੀਗੀਆਂ ਤਿੜਕ ਗਈਆਂ ਨੇ, ਵਧੀਆ ਹੋ ਗਈਆਂ ਨੇ। ਹੁਣ ਇਹਦੇ ਵਿੱਚ ਆ ਥੋੜ੍ਹਾ ਜਿਹਾ ਨਾਰੀਅਲ ਮੇਰੇ ਕੋਲ ਅਤੇ ਇਹਨੂੰ ਕੱਟਿਆ ਸੀਗਾ, ਅਤੇ ਇਹ ਨਾਰੀਅਲ ਨੂੰ ਵੀ ਆਪਾਂ ਥੋੜ੍ਹਾ ਲਾਲ ਕਰ ਲਵਾਂਗੇ ਅਤੇ ਇਹਨੂੰ ਵੀ ਬਾਹਰ ਕੱਢ ਲਵਾਂਗੇ। ਇੱਦਾਂ ਬੜੀ ਛੇਤੀ ਛੇਤੀ ਬਾਹਰ ਕੱਢਣਾ ਇਹਨੂੰ, ਕਿਉਂਕਿ ਬਹੁਤ ਜ਼ਿਆਦਾ ਇਹ ਜਿਹੜਾ ਆ ਫਿਰ ਜਲਦੀ ਜਲਦੀ ਇਹ ਸੜ ਜਾਂਦਾ ਆ, ਦੇਖਦੇ ਦੇਖਦੇ ਹੀ ਸੜ ਜਾਂਦਾ ਇਹ। ਹੁਣ ਆ ਅਸੀਂ ਇਹਦੇ 'ਚ ਨਾ ਸੌਂਗੀ ਪਾਤੀ ਆ ਕੜਾਹੀ ਦੇ ਵਿੱਚ। ਇਹ ਸੌਂਗੀ ਵੀ ਅਸੀਂ ਇਸੇ ਤਰ੍ਹਾਂ ਹੀ ਫੁਲਾ ਲੈਣੀ ਆ, ਜਿਸ ਤਰ੍ਹਾਂ ਹੀ ਗਿਰੀਆਂ ਨੂੰ ਆਪਾਂ ਭੁੰਨਿਆ ਏ, ਇਸੇ ਤਰ੍ਹਾਂ ਆਪਾਂ ਇਹਨੂੰ ਸੌਂਗੀ ਨੂੰ ਵੀ ਭੁੰਨ ਲਿਆ ਏ। ਇਹਦਾ ਕਲਰ ਬਹੁਤ ਸੋਹਣਾ ਏ, ਇਹੋ ਜਿਹਾ ਕਲਰ ਹੀ ਰੱਖਣਾ ਏ, ਕਿਉਂਕਿ ਆਪਾਂ ਇਹ 'ਚ ਸਲਾਬ ਰਹਿਣ ਨਹੀਂ ਦੇਣੀ। ਇਹ ਗਿਰੀਆਂ ਜਿਹੜੀਆਂ ਜਿਹਦੇ 'ਚ ਮੈਂ ਗਿਰੀਆਂ ਪਾਈਆਂ ਸੀ ਭਾਂਡੇ ਦੇ ਵਿੱਚ, ਉਸੇ ਦੇ ਵਿੱਚ ਹੀ ਮੈਂ ਇਹਨਾਂ ਨੂੰ ਸੌਂਗੀ ਨੂੰ ਵੀ ਕੱਢ ਲਿਆ ਏ। ਹੁਣ ਥੋੜ੍ਹੀ ਜਿਹੀ ਹਲਦੀ ਪਾਤੀ ਏ, ਅੱਧੇ ਤੋਂ ਵੀ ਅੱਧਾ ਚਮਚ, ਦੋ ਚੁਟਕੀਆਂ, ਜ਼ਿਆਦਾ ਮੈਂ ਹਲਦੀ ਨਹੀਂ ਪਾਈ। ਉਸੇ ਤੇਲ ਵਿੱਚ ਜਿਹੜਾ ਤੇਲ ਬਚ ਗਿਆ ਸੀ ਉਹਦੇ ਵਿੱਚ ਹੀ। ਅਤੇ ਗੈਸ ਕਰਤਾ ਮੈਂ ਬੰਦ। ਚਿਰਵੜੇ ਜਿਹੜੇ ਆ ਉਹ ਮੈਂ ਪਲਟ ਦਿੱਤੇ ਕੜਾਹੀ ਦੇ ਵਿੱਚ। ਹੁਣ ਇਹਨਾਂ ਨੂੰ ਨਾ ਗੈਸ ਨੂੰ ਮੈਂ ਬੰਦ ਕਰ ਦਿੱਤਾ ਹੈ। ਹੁਣ ਇਹਨੂੰ ਹਿਲਾਵਾਂਗੇ ਬਸ ਇਸ ਤਰ੍ਹਾਂ, ਸਾਰੇ ਚਿਰਵੜੇ ਜਿਹੜੇ ਇੱਕੋ ਜਿਹੇ ਬਰਾਬਰ ਹੋ ਜਾਣਗੇ। ਇਹ ਨਮਕੀਨ ਜਿਹੜੀ ਆ ਇਹ ਤਿਆਰ ਵੀ ਬੜੀ ਛੇਤੀ ਹੁੰਦੀ ਹੈ ਅਤੇ ਸੌਖੀ ਵੀ ਬਹੁਤ ਬਣਦੀ ਹੈ। ਅਤੇ ਇਹ ਬੱਚੇ ਖਾ ਕੇ, ਇਹ ਮਤਲਬ ਬੱਚਿਆਂ ਬੱਚਿਆਂ ਨੂੰ ਦੇਵਾਂਗੇ ਖਾਣ ਵਾਸਤੇ, ਅਤੇ ਇਹ ਨਾ ਬੱਚੇ ਵੀ ਬਹੁਤ ਖੁਸ਼ ਹੁੰਦੇ ਨੇ ਨਮਕੀਨ ਨੂੰ ਖਾ ਕੇ। ਆਹ ਦੇਖੋ, ਇਹਦਾ ਕਲਰ ਵੀ ਕਿੱਡਾ ਸੋਹਣਾ ਆਇਆ ਏ। ਥੋੜ੍ਹਾ ਨਮਕ ਪਾਵਾਂਗੇ ਅਸੀਂ, ਜਿਹੋ ਜਿਹਾ ਸਾਨੂੰ ਚਾਹੀਦਾ, ਲਾਈਟ ਚਾਹੀਦਾ ਲਾਈਟ ਪਾ ਲਓ, ਥੋੜ੍ਹਾ ਘੱਟ ਪਾ ਲਓ। ਜੇ ਕਰਾਰਾ ਨਮਕ ਖਾਂਦੇ ਹੋ ਤਾਂ ਥੋੜ੍ਹਾ ਜਿਹਾ ਤੁਸੀਂ ਵੱਧ ਪਾ ਸਕਦੇ ਹੋ। ਮੈਂ ਚਿੱਟੇ ਵਾਲਾ ਨਮਕ ਜਿਹੜਾ ਅੱਧੇ ਤੋਂ ਵੀ ਅੱਧਾ ਚਮਚਾ ਪਾਇਆ ਏ। ਆਹ ਥੋੜ੍ਹਾ ਜਿਹਾ ਮੈਂ ਕਾਲਾ ਨਮਕ ਪਾ ਦਿੱਤਾ ਟੇਸਟ ਵਾਸਤੇ। ਇਹਨਾਂ ਚੀਜ਼ਾਂ ਨਾਲ ਹੀ ਨਮਕੀਨ ਦਾ ਟੇਸਟ ਜਿਹੜਾ ਵੱਧ ਜਾਣਾ ਏ। ਆਹ ਕਾਲੀ ਮਿਰਚ ਪਾਈ ਏ, ਬਿਲਕੁਲ ਥੋੜ੍ਹੀ ਪਾਈ ਏ, ਅਤੇ ਇਹ ਚਾਟ ਮਸਾਲਾ ਪਾਇਆ ਏ। ਇਹਦੇ 'ਚ ਤੁਸੀਂ ਪੀਠੀ ਹੋਈ ਹਿੰਗ ਵੀ ਪਾ ਸਕਦੇ ਹੋ। ਮੇਰੇ ਕੋਲ ਇਸ ਟਾਈਮ ਹਿੰਗ ਹੈ ਨਹੀਂ ਪੀਠੀ ਹੋਈ, ਤਾਂ ਕਰਕੇ ਮੈਂ ਪਾਈ ਨਹੀਂ। ਅਤੇ ਇਹ ਕਸ਼ਮੀਰੀ ਲਾਲ ਮਿਰਚ ਜਿਹੜੀ ਦੇਗੀ ਮਿਰਚ, ਉਹ ਵੀ ਪਾਈ ਹੈ ਥੋੜ੍ਹੀ ਜਿਹੀ ਕਲਰ ਵਾਸਤੇ। ਇਹ ਮੈਂ ਨਾਰੀਅਲ ਪਾਤਾ ਇਹ ਜਿਹੜਾ ਆਪਾਂ ਭੁੰਨ ਕੇ ਰੱਖਿਆ ਹੋਇਆ ਸੀਗਾ।
ਤੇ ਇਹ ਗਿਰੀਆਂ ਤੇ ਸੌਂਗੀ ਜਿਹੜੀ ਭੁੰਨ ਕੇ ਰੱਖੀ ਹੋਈ ਸੀ, ਉਹ ਵੀ ਆਪਾਂ ਮਿਕਸ ਕਰ ਲਵਾਂਗੇ। ਤੇ ਇਹਨੂੰ ਆਸਤੇ ਆਸਤੇ ਨਾ ਇਹ ਨਮਕੀਨ ਨੂੰ ਨਾਲੇ ਤੇ ਠੰਡੀ ਹੋ ਜਾਏਗੀ, ਠੰਡੀ ਕਰਾਂਗੇ ਇਸ ਤਰ੍ਹਾਂ, ਤੇ ਨਾਲੇ ਇਹ ਨਾ ਇਸ ਤਰ੍ਹਾਂ ਹਿਲਾਵਾਂਗੇ ਤੇ ਸਾਰੀ ਜਿਹੜੀ ਆ ਇੱਕੋ ਜਿਹੀ ਬਰਾਬਰ ਦਾ ਨਮਕ ਜਿਹੜਾ ਆ ਲੱਗ ਜਾਏਗਾ। ਤੇ ਆਹ ਦੇਖੋ, ਇਸ ਤਰ੍ਹਾਂ ਇਹਨੂੰ ਹਿਲਾਈ ਜਾਣਾ ਥੋੜ੍ਹੀ ਦੇਰ ਲਈ। ਤੇ ਗੈਸ ਬੰਦ ਆ, ਗੈਸ ਨਹੀਂ ਥੱਲੇ ਬਲ ਰਿਹਾ। ਹੁਣ ਪਹਿਲਾਂ ਮੈਂ ਤੁਹਾਨੂੰ ਇਹ ਡੂੰਘੇ 'ਚ ਕੱਢ ਕੇ ਵਿਖਾਉਣੀ ਆ। ਇਹ ਹੈ ਤੇ ਅਜੇ ਬਹੁਤ ਗਰਮ ਆ, ਪਰ ਬਾਅਦ ਵਿੱਚ ਇਹਨੂੰ ਅਸੀਂ ਖੁੱਲ੍ਹੇ ਭਾਂਡੇ 'ਚ ਪਾਵਾਂਗੇ। ਇਹ ਨਮਕੀਨ ਤੁਸੀਂ ਤਿੰਨ ਚਾਰ ਮਹੀਨੇ ਘਰ ਰੱਖੋਗੇ ਡੱਬੇ ਦੇ ਵਿੱਚ ਪਾ ਕੇ ਤੇ ਤੁਹਾਡੇ ਬੱਚੇ ਵੀ ਆਹਰੇ ਲੱਗਣਗੇ, ਤੁਸੀਂ ਆਪ ਵੀ, ਸਿਆਣੇ ਵੀ ਖਾ ਸਕਦੇ ਆ, ਨਿਆਣੇ ਵੀ ਖਾ ਸਕਦੇ ਆ। RIAR FOOD ਚੈਨਲ ਆ ਜੀ ਮੇਰਾ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ। ਇਹ ਚੀਜ਼ਾਂ ਬਹੁਤ ਹੀ ਵਧੀਆ ਵਧੀਆ ਬਣਦੀਆਂ ਆ, ਤੁਸੀਂ ਦੇਖ ਕੇ ਵੀਡੀਓ ਤੇ ਆਪਣੇ ਬੱਚਿਆਂ ਨੂੰ ਹਰ ਚੀਜ਼ ਬਣਾ ਕੇ ਦਿਆ ਕਰੋ। ਘਰ ਦੀ ਬਣੀ ਹੋਈ ਆ, ਬਾਹਰ ਵੀ ਅਸੀਂ ਪੈਸੇ ਖਰਚ ਕੇ ਉੱਥੋਂ ਵੀ ਲਿਆਉਂਦੇ ਹੀ ਆ। ਇਹ ਮਹਿਮਾਨ ਵੀ ਆ ਜਾਂਦੇ ਆ ਤਾਂ ਵੀ ਇਹ ਬਹੁਤ ਸੋਹਣੀ ਲੱਗਦੀ ਨਮਕੀਨ। ਘਰ ਦੇ ਵਿੱਚ ਚੀਜ਼ਾਂ ਤੇ ਕਿੰਨੀਆਂ ਕਿੰਨੀਆਂ ਰਹੀ ਰਹਿ ਰਹਿ ਜਾਂਦੀਆਂ ਨੇ, ਜਿਸ ਤਰ੍ਹਾਂ ਲੋਹੜੀ ਦੇ ਉੱਤੇ ਕਿੰਨੀ ਕਿੰਨੀ ਚੀਜ਼ਾਂ ਬਚ ਜਾਂਦੀਆਂ ਨੇ। ਤੇ ਆਹ ਦੇਖੋ, ਆਹ ਲੋਹੜੀ ਦੀਆਂ ਹੀ ਮੂੰਗਫਲੀਆਂ, ਲੋਹੜੀ ਦੀ ਚਿਰਵੜੇ ਆ, ਤੇ ਇਹ ਦੋਨਾਂ ਚੀਜ਼ਾਂ ਨੂੰ ਪਾ ਕੇ ਤੇ ਆਪਾਂ ਬਾਕੀ ਚੀਜ਼ਾਂ ਤੇ ਆਉਂਦੀਆਂ ਰਹਿੰਦੀਆਂ ਨੇ। ਤੇ ਆਹ ਦੇਖੋ, ਮੈਂ ਨਮਕੀਨ ਜਿਹੜੀ ਆ ਤਿਆਰ ਕੀਤੀ ਆ, ਇਹ ਤਿੰਨ ਪਾ ਦੇ ਲਾਗੇ ਨਮਕੀਨ ਬਣੀ ਹੈ, ਕਿਉਂਕਿ ਬਾਕੀ ਦਾ ਸਮਾਨ ਵੀ ਪੈ ਗਿਆ ਏ। ਤੇ ਹੁਣ ਮੈਂ ਤੁਹਾਨੂੰ ਦੱਸਾਂ ਗੱਲ ਕਿ ਇਹ ਮੈਂ ਡੂੰਘੇ ਦੇ ਵਿੱਚ ਜ਼ਰੂਰ ਪਾਈ ਹੋਈ ਹੈ, ਪਰ ਇਹਨੂੰ ਮੈਂ ਹੁਣ ਪਰਾਤ ਦੇ ਵਿੱਚ ਪਲਟ ਦੇਵਾਂਗੀ, ਖੁੱਲ੍ਹੇ ਭਾਂਡੇ ਦੇ ਵਿੱਚ ਪਲਟ ਦੇਵਾਂਗੀ। ਇਹਨੂੰ ਠੰਡੇ ਹੋਣ ਵਾਸਤੇ ਰੱਖਣਾ ਵੀ ਬਹੁਤ ਜ਼ਰੂਰੀ ਆ। ਤੇ ਜਦੋਂ ਬਿਲਕੁਲ ਠੰਡੀ ਹੋ ਜਾਏਗੀ ਨਾ, ਫਿਰ ਇਹਨੂੰ ਅਸੀਂ ਡੱਬੇ ਦੇ ਵਿੱਚ ਪਾ ਸਕਦੇ ਹਾਂ। ਗਰਮ ਗਰਮ ਨੂੰ ਅਸੀਂ ਡੱਬੇ ਦੇ ਵਿੱਚ ਨਹੀਂ ਪਾ ਸਕਦੇ। ਤੇ ਇਹ ਤਿੰਨ ਚਾਰ ਮਹੀਨੇ, ਸੱਚੀ ਗੱਲ ਆ, ਤਿੰਨ ਚਾਰ ਮਹੀਨੇ ਇਹਨੂੰ ਕੁਛ ਨਹੀਂ ਹੋਣਾ। ਤੁਸੀਂ ਬੇਸ਼ੱਕ ਇਹਨੂੰ ਪੈਕਟਾਂ 'ਚ ਬੰਦ ਕਰਕੇ ਰੱਖ ਲਓ, ਬੇਸ਼ੱਕ ਡੱਬੇ 'ਚ ਰੱਖ ਲਓ, ਕੱਚ ਦੇ ਬਿਆਮ 'ਚ ਰੱਖ ਲਓ, ਕਿਸੇ 'ਚ। ਤੇ ਆਹ ਦੇਖੋ, ਮੈਂ ਹੁਣ ਇਹਨੂੰ ਠੰਡੀ ਕਰ ਲਿਆ ਏ ਪਰਾਤ ਦੇ ਵਿੱਚ ਪਾ ਕੇ, ਤੇ ਹੁਣ ਮੈਂ ਇਹਨੂੰ ਡੱਬੇ ਦੇ ਵਿੱਚ ਪਾਉਣ ਲੱਗੀ ਹਾਂ। ਇਸ ਤਰ੍ਹਾਂ ਆਪਾਂ ਆਪਣੇ ਬੱਚਿਆਂ ਨੂੰ ਘਰੇ ਹੀ ਆਹਰੇ ਲਾ ਸਕਦੇ ਹਾਂ। ਦੇਖੋ ਕਿੰਨੀ ਸੋਹਣੀ ਨਮਕੀਨ ਤਿਆਰ ਹੋਈ ਹੈ, ਸੱਚੀ ਬਹੁਤ ਹੀ ਵਧੀਆ ਚੀਜ਼ ਤਿਆਰ ਹੋਈ ਹੈ ਇਹ ਵੀ। ਤੇ RIAR FOOD ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕੋਈ ਭੈਣ ਭਰਾ ਵੇਖ ਕੇ ਚੀਜ਼ ਬਣਾ ਸਕੇ। ਆ ਦੇਖੋ, ਬਾਜ਼ਾਰ ਨਾਲੋਂ ਕਿਤੇ ਸੋਹਣਾ ਕਲਰ ਨਮਕੀਨ ਦਾ ਬਣਿਆ ਏ। ਵੇਖੋ, ਗਿਰੀਆਂ ਵਾਲੀ ਨਮਕੀਨ ਤਿਆਰ ਹੋ ਗਈ ਹੈ। RIAR FOOD ਚੈਨਲ ਦੇ ਉੱਤੇ ਸਬਜ਼ੀਆਂ ਵੀ ਦੀਆਂ ਵੀਡੀਓ ਪਈਆਂ ਹੋਈਆਂ, ਚਟਨੀਆਂ ਦੀਆਂ ਪਈਆਂ ਹੋਈਆਂ ਨੇ, ਬੜੀਆਂ ਬੜੀਆਂ ਸੋਹਣੀਆਂ ਵੀਡੀਓ ਨੇ, ਤੁਸੀਂ ਬ ਆਪਣੇ ਦੇਖ ਸਕਦੇ ਹੋ। ਵੀਡੀਓ ਨੂੰ ਸਾਰੀ ਵੇਖਿਆ ਕਰੋ, ਫਿਰ ਤੁਸੀਂ ਕੋਈ ਚੀਜ਼ ਬਣਾ ਕੇ ਤੇ ਆਪਣੇ ਘਰ ਦੇ ਵਿੱਚ ਜਿਹੜਾ ਆ ਵਰਤ ਸਕਦੇ ਹੋ।
ਕੱਟ ਕੱਟ ਕੇ ਵੀਡੀਓ ਨੂੰ ਵੇਖੋਗੇ ਤੇ ਫਿਰ ਤੁਹਾਨੂੰ ਬਿਲਕੁਲ ਵੀ ਸਮਝ ਨਹੀਂ ਆਏਗੀ ਕਿ ਮੈਂ ਕਿਸ ਤਰ੍ਹਾਂ ਤਿਆਰ ਕੀਤੀ ਹੋਈ ਹੈ ਚੀਜ਼। ਤੇ ਆਹ ਦੇਖੋ, ਇਹਨੇ ਤਿੰਨ ਚਾਰ ਮਹੀਨੇ ਜਿਹੜੇ ਆ ਆਰਾਮ ਨਾਲ, ਜਿਹੜੇ ਖਾਣ ਨੂੰ ਤਾਂ ਭਾਵੇਂ ਹਫ਼ਤਾ ਵੀ ਨਾ ਨਿਕਲੇ, ਉੱਦਾਂ ਤੇ ਤਿੰਨ ਚਾਰ ਮਹੀਨੇ ਖਰਾਬ ਨਹੀਂ ਹੋਏਗੀ। ਇਹ ਕਹਿਣ ਦਾ ਮਤਲਬ ਮੇਰਾ ਕਿ ਇਹ ਨਹੀਂ ਖਰਾਬ ਹੁੰਦੀ, ਕਿਉਂਕਿ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਭੁੰਨ ਕੇ ਪਾਈਆਂ ਨੇ ਅਤੇ ਇਹ ਭੁੰਨ ਕੇ ਪਾਈਆਂ ਚੀਜ਼ਾਂ ਖਰਾਬ ਨਹੀਂ ਹੁੰਦੀਆਂ। ਤੇ ਮਿਲਦੇ ਆ ਜੀ ਤੁਹਾਨੂੰ ਫਿਰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਭ ਨੂੰ ਗੁੱਡ ਬਾਏ।